ਹਾਂਜੀ, ਰਾਜਵੀਰ ਜਵੰਦਾ ਦੀ ਮੂਵੀ ਦੀ ਰਿਲੀਜ਼ਿੰਗ ਡੇਟ ਲੀਕ। ਅੱਜ ਦੀ ਸਭ ਤੋਂ ਵੱਡੀ ਖਬਰ ਰਾਜਵੀਰ ਜਵੰਦਾ ਦੀ ਮੂਵੀ ਨਾਲ ਜੁੜੀ ਹੋਈ ਏ। ਪੂਰੇ ਪੰਜਾਬ 'ਚ ਮੱਚਿਆ ਹੰਗਾਮਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਉੱਤੇ, ਜਿੱਥੇ ਹਰ ਖਬਰ ਮਿਲਦੀ ਹੈ ਸਭ ਤੋਂ ਪਹਿਲਾਂ ਅਤੇ ਸਭ ਤੋਂ ਤੇਜ਼। ਦੋਸਤੋ, ਅੱਜ ਦੀ ਇਹ ਖਬਰ ਰਾਜਵੀਰ ਜਵੰਦਾ ਦੇ ਫੈਨਾਂ ਲਈ ਖਬਰ ਸਰਪ੍ਰਾਈਜ਼ ਵਾਲੀ ਏ। ਜਿਨ੍ਹਾਂ ਲੋਕਾਂ ਨੇ ਰਾਜਵੀਰ ਨੂੰ ਗਾਇਆ, ਹੱਸਿਆ ਤੇ ਖੇਡਿਆ ਵੇਖਿਆ ਏ, ਹੁਣ ਉਹਨਾਂ ਲਈ ਇੱਕ ਇਮੋਸ਼ਨਲ ਪਾਵਰਫੁਲ ਅਪਡੇਟ ਸਾਹਮਣੇ ਆਇਆ ਏ। ਰਾਜਵੀਰ ਜਵੰਦਾ ਦੀ ਮੂਵੀ ਰਿਲੀਜ਼ਿੰਗ ਡੇਟ ਹੋ ਸਕਦੀ ਹੈ ਆਉਣ ਵਾਲੇ ਕੁਝ ਦਿਨਾਂ ਵਿੱਚ ਐਲਾਨ। ਜੀ ਹਾਂ ਦੋਸਤੋ, ਫਿਲਮ ਇੰਡਸਟਰੀ ਦੇ ਇੱਕ ਅੰਦਰੂਨੀ ਸਰੋਤੇ ਨੇ ਖੋਲ੍ਹ ਦਿੱਤਾ ਵੱਡਾ ਰਾਜ। ਰਾਜਵੀਰ ਜਵੰਦਾ ਦੀ ਅਧੂਰੀ ਰਹਿ ਗਈ ਮੂਵੀ, ਜਿਸ ਨੂੰ ਉਹ ਆਪਣੇ ਦਿਲੋਂ ਲੈ ਕੇ ਕਰ ਰਿਹਾ ਸੀ, ਉਸ ਦੀਆਂ ਰਿਲੀਜ਼ਿੰਗ ਦੀ ਤਿਆਰੀ ਫਾਈਨਲ ਸਟੇਜ ਤੇ ਹੈ। ਜੋ ਖਬਰ ਸਾਹਮਣੇ ਆ ਰਹੀ ਹੈ, ਉਸ ਦੇ ਮੁਤਾਬਕ ਮੂਵੀ ਦਾ ਟੀਜ਼ਰ ਕਦੇ ਵੀ ਰਿਲੀਜ਼ ਹੋ ਸਕਦਾ ਹੈ। ਰਿਲੀਜ਼ਿੰਗ ਡੇਟ ਦਾ ਅਧਿਕਾਰਿਕ ਐਲਾਨ ਆਉਂਦੇ 5 ਜਾਂ 7 ਦਿਨਾਂ ਵਿੱਚ ਹੋ ਸਕਦਾ ਹੈ। ਫੈਨਾਂ ਵੱਲੋਂ ਭਾਰੀ ਡਿਮਾਂਡ ਦੇ ਕਾਰਨ ਫਿਲਮ ਮੇਕਰ ਨੇ ਇਸ ਫਿਲਮ ਨੂੰ ਜਲਦੀ ਹੀ ਰਿਲੀਜ਼ ਕਰਨ ਦਾ ਐਲਾਨ ਕੀਤਾ ਹੈ। ਫਿਲਮ ਨਾਲ ਜੁੜਿਆ ਰਾਜਵੀਰ ਦਾ ਵੱਡਾ ਸੁਪਨਾ ਕੀ ਸੀ, ਆਜੋ ਵੇਖੋ। ਇਹ ਮੂਵੀ ਰਾਜਵੀਰ ਜਵੰਦਾ ਦੀ ਪਰਸਨਲ ਡਾਇਰੀ ਵਰਗੀ ਸੀ। ਇਸ 'ਚ ਉਸ ਦਾ ਜ਼ਿੰਦਗੀ ਦਾ ਉਹ ਪਾਸਾ ਵੀ ਹੈ ਜੋ ਕਦੇ ਸਾਹਮਣੇ ਨਹੀਂ ਆਇਆ। ਗਾਇਕੀ ਤੋਂ ਇਲਾਵਾ ਐਕਟਿੰਗ 'ਚ ਰਾਜਵੀਰ ਦਾ ਇਹ ਸਭ ਤੋਂ ਵੱਡਾ ਪ੍ਰੋਜੈਕਟ ਹੋਣਾ ਸੀ। ਹੁਣ ਫਿਲਮ ਮੇਕਰਸ ਨੇ ਫੈਸਲਾ ਕੀਤਾ ਹੈ ਕਿ ਇਹ ਮੂਵੀ ਰਾਜਵੀਰ ਦੀ ਯਾਦ ਨੂੰ ਸਮਰਪਿਤ ਕੀਤੀ ਜਾਵੇਗੀ। ਸੋਸ਼ਲ ਮੀਡੀਆ ਤੇ ਵੱਡਾ ਬਲਾਸਟ। ਜਦੋਂ ਤੋਂ ਇਹ ਨਿਊਜ਼ ਲੀਕ ਹੋਈ ਹੈ, ਇੰਸਟਾਗ੍ਰਾਮ, ਫੇਸਬੁੱਕ ਅਤੇ YouTube ਤੇ ਫੈਨਾਂ ਵੱਲੋਂ ਇੱਕ ਹੀ ਗੱਲ ਚੱਲ ਰਹੀ ਹੈ, ਅਸੀਂ ਇਹ ਮੂਵੀ ਜ਼ਰੂਰ ਦੇਖਣ ਜਾਵਾਂਗੇ। ਕਈ ਲੋਕਾਂ ਨੇ ਕਮੈਂਟ ਕੀਤੇ, ਇਹ ਸਾਡਾ ਰਾਜਵੀਰ ਦੀ ਆਖਰੀ ਯਾਦ ਹੈ, ਪੂਰਾ ਪੰਜਾਬ ਇਸ ਨੂੰ ਵੇਖਣ ਜਾਵੇਗਾ। ਅਤੇ ਕੀ ਹੋਵੇਗੀ ਪੱਕੀ ਰਿਲੀਜ਼ਿੰਗ ਡੇਟ, ਇਹ ਤਾਂ ਫਿਲਮ ਮੇਕਰ ਦਾ ਅਧਿਕਾਰਿਕ ਐਲਾਨ ਹੀ ਦੱਸੇਗਾ, ਪਰ ਅੰਦਰੂਨੀ ਖਬਰ ਮੁਤਾਬਿਕ ਮੂਵੀ ਦਸੰਬਰ ਦੇ ਅੰਤ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਵਿੱਚ ਆ ਸਕਦੀ ਹੈ। ਜਿਵੇਂ ਹੀ ਰਿਲੀਜ਼ਿੰਗ ਡੇਟ ਰਿਲੀਜ਼ ਹੋਵੇਗੀ, ਅਸੀਂ ਸਭ ਤੋਂ ਪਹਿਲਾਂ ਤੁਹਾਨੂੰ Socialmediaupdate ਉੱਤੇ ਦੱਸਾਂਗੇ। ਹਾਂਜੀ, ਜੇਕਰ ਤੁਹਾਨੂੰ ਇਹ ਖਬਰ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ Socialmediaupdate ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਨਿਊਜ਼ ਵਿੱਚ, ਧੰਨਵਾਦ।